ਅਸੀਂ ਪਹੁੰਚੇ ਸੀ ਨੂਰ ਸ਼ਾਹ ਪੁਲ ਤੇ ਜੀ। ਇਹ ਪੁਲਿਸ ਵਾਲੇ ਵੀਰਾਂ ਨੇ ਬੈਰੀਕੇਡ ਲਗਾ ਰੱਖਿਆ ਵੀ ਅੱਗੇ ਆਉਣਾ ਜਾਣਾ ਬੰਦ ਕੀਤਾ ਹੋਇਆ ਜੀ, ਪਰ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਜਾ ਰਿਹਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹ ਪੁਲ ਦਾ ਜਾਇਜ਼ਾ, ਤੇ ਪੁਲ ਦੇ ਉੱਪਰ ਗੰਜਾ ਜੀ ਬਿਲਕੁਲ, ਤੇ ਪਾਣੀ ਤੁਸੀਂ ਵੇਖ ਸਕਦੇ ਹੋ। ਤੇ ਲੋਕ ਦੇਖੋ ਆਪੋ ਆਪਣੇ ਘਰਾਂ ਨੂੰ ਦੂਰੋਂ ਵੇਖਦੇ ਹੋਏ, ਤੇ ਨਾਲ ਹੀ ਰੈਸਕਿਊ ਕਰਨ ਵਾਲੇ ਵੀਰ ਇਹਨਾਂ ਦੇ ਨਾਲ, ਤੇ ਸਾਡੇ ਪਿੱਛੇ ਵੀ ਜਾ ਰਹੇ ਆ ਜੀ। ਆਹ ਦੇਖ ਸਕਦੇ ਹੋ, ਇਹ ਵੀਰ ਨੇ ਜੋ ਰੈਸਕਿਊ ਕਰਕੇ ਲਿਆਉਂਦੇ ਆ ਜੀ, ਇਹਨਾਂ ਦਾ ਵੀ ਧੰਨਵਾਦ। ਆਹ ਦੇਖ ਸਕਦੇ ਹੋ ਪੁਲ, ਪੁਲ ਦੇ ਵਿੱਚ ਪਾਣੀ ਦਾ ਫਲੋ ਤੇ ਲੋਕਾਂ ਦੇ ਵਿੱਚ ਵੀ ਡਰ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤੁਸੀਂ ਸਾਡੇ ਨਾਲ ਦੇਖ ਸਕਦੇ ਹੋ ਅੱਗੇ ਪਾਣੀ ਦੇ ਵਿੱਚ ਕੀ ਹਾਲਾਤ ਨੇ ਲੋਕਾਂ ਦੇ।
ਇਹ ਪਾਣੀ ਪਰਲਾ, ਇਹ ਦਰਿਆ ਵਾਲਾ ਪਾਣੀ?
ਹਾਂਜੀ, ਹਾਂਜੀ, ਇਹ ਪਾਣੀ ਹੈ ਜੀ।
ਆਹ ਸੇਮ ਨਾਲੇ ਵਾਲਾ।
ਇਹ ਬਿਲਕੁਲ ਜੀ। ਲਓ ਜੀ, ਇਹ ਵੀਰ ਸੇਵਾ ਕਰਦੇ ਹੋਏ ਲੋਕਾਂ ਨੂੰ, ਲੋਕ ਆਪੋ ਆਪਣੇ ਫਸਲਾਂ ਲਈ ਰਸਦ ਲੈਂਦੇ ਹੋਏ, ਤੇ ਨਾਲ ਹੀ ਪਾਣੀ ਦੇਖ ਸਕਦੇ ਹੋ, ਪਾਣੀ ਦੇ ਵਿੱਚ ਬਹੁਤ ਹੀ ਡੁੱਬੇ ਹੋਏ ਹਾਲਾਤ ਆ। ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਵੀਰ ਰੈਸਕਿਊ ਵਾਲੇ ਲੋਕਾਂ ਨੂੰ, ਫੌਜੀ ਵੀਰ ਰੈਸਕਿਊ ਕਰਕੇ ਆ ਰਹੇ ਨੇ ਜੀ, ਲੋਕਾਂ ਨੂੰ ਢਾਣੀਆਂ ਤੋਂ ਦੂਰੋਂ ਦੂਰੋਂ ਕੱਢ ਕੇ ਲਿਆ ਰਹੇ ਆ। ਹੜ੍ਹ ਦੇ ਵਿੱਚ ਹਾਲਾਤ ਲੋਕਾਂ ਦੇ। ਇਹ ਹੈ ਜੀ ਬੋਟ, ਬੋਟ ਦੇ ਵਿੱਚ ਜੋ ਲੋਕਾਂ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ, ਨਾਲ ਹੀ ਕੁਛ ਆਏ ਆ ਜੀ ਜੋ ਜਾਇਜ਼ਾ ਲੈ ਕੇ। ਇਹ ਹੈ ਜੀ ਬੋਟ ਦਾ ਇੰਜਣ, ਤਾਂ ਜੋ ਇਹਨਾਂ ਦੇ ਵਿੱਚੋਂ ਲਿਆਂਦਾ ਜਾ ਸਕਦਾ ਜੀ। ਤੇ ਸਾਰੇ ਹੀ ਵੀਰ ਪਾਣੀ ਵਾਲੇ ਨੇ, ਰੈਸਕਿਊ ਕਰਕੇ ਆ ਰਹੇ ਨੇ ਜੀ। ਤੁਸੀਂ ਦੇਖ ਸਕਦੇ ਹੋ ਪਾਣੀ, ਪਾਣੀ, ਪਾਣੀ ਦੇ ਬਹੁਤ ਹੀ ਮੰਦੇ ਹਾਲ ਨੇ। ਤੇ ਆਹ ਦੇਖੋ ਲੋਕਾਂ ਵਿੱਚ ਬਹੁਤ ਹੀ ਜ਼ਿਆਦਾ ਲੋਕ। ਲਓ ਜੀ, NDRF India security ਵੱਲੋਂ ਉਹਨਾਂ ਦੀ ਟੀਮ ਆਈ ਹੋਈ ਹੈ ਜੀ ਇੱਥੇ, ਜਿਹੜੇ ਪਿੱਛੇ ਢਾਣੀਆਂ ਦੂਰ ਦੂਰ ਤੱਕ ਲੋਕ ਵਿੱਚ ਫਸੇ ਹੋਏ ਆ, ਉਹਨਾਂ ਨੂੰ ਰਸਦ ਪਹੁੰਚਾਉਣ ਲਈ, ਉਹਨਾਂ ਨੂੰ ਪਹੁੰਚਾਉਂਦੇ ਹੋਏ। ਆਹ ਵੇਖੋ ਜੀ ਪਾਣੀ, ਪਾਣੀ ਦੇ ਵਿੱਚ ਜੋ ਢਾਣੀਆਂ ਡੁੱਬ ਗਈਆਂ ਨੇ, NDRF ਦੀ ਟੀਮ ਉਹਨਾਂ ਨੂੰ ਰੈਸਕਿਊ ਕਰਕੇ ਦੂਰੋਂ ਦੂਰੋਂ ਲਿਆ ਰਹੀ ਹੈ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ, ਬਹੁਤ ਹੀ ਮਾੜਾ ਹਾਲ ਹੈ ਲੋਕਾਂ ਦਾ ਵੀ, ਤੇ ਲੋਕ ਵੀ ਆਪ ਇਹਨਾਂ ਦੇ ਵਿੱਚ ਫਸੇ ਹੋਏ ਨੇ ਤੇ ਕੁਝ ਕਿਹਾ ਨਹੀਂ ਜਾ ਸਕਦਾ ਸਰਕਾਰਾਂ ਵੱਲੋਂ ਕੋਈ ਸਹੂਲਤ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਸਾਡੇ ਪਿੱਛੇ ਦੇਖ ਸਕਦੇ ਹੋ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਾ ਰਹੇ ਹਾਂ। ਆਹ ਇੱਕ ਬੰਨ੍ਹ ਹੈ ਜੀ ਪਿੱਛੇ, ਬੰਨ੍ਹ ਦੇ ਨਾਲ ਇੱਕ ਸੇਮ ਨਾਲਾ ਚੱਲ ਰਿਹਾ, ਸੇਮ ਨਾਲੇ ਦੇ ਨਾਲ ਹੀ ਇੱਧਰ ਸਤਲੁਜ ਦਾ ਪਾਣੀ ਤੇ ਇੱਧਰ ਇਹਨਾਂ ਦਾ ਨਹਿਰਾਂ ਦਾ ਕਹਿਰ। ਦੇਖੋ, ਪਿੱਛੇ ਇੱਕ ਪੁਲ ਬਣਾਈ ਗਈ ਹੈ ਤੇ ਪੁਲ ਦੇ ਉੱਪਰ ਦੀ ਰਸਤਾ ਪੁਲਿਸ ਵੱਲੋਂ ਬੰਦ ਕੀਤਾ ਗਿਆ ਵੀ ਅੱਗੇ ਆਉਣਾ ਜਾਣਾ ਬਿਲਕੁਲ ਬੰਦ ਹੈ, ਖਤਰਾ ਕਦੋਂ ਵੀ ਵੱਧ ਸਕਦਾ ਹੈ।
ਤੁਸੀਂ ਆਹ ਦੇਖੋ, ਆਹ ਵੇਖੋ, ਪਾਣੀ ਦੇ ਵਿੱਚ ਪੱਕੀ ਸੜਕ ਦਾ ਹੈ ਜੀ ਇਹ ਜਿਹੜਾ ਉੱਚਾ ਕਿਨਾਰਾ, ਤੇ ਇੰਨਾ ਇੰਨਾ ਪਾਣੀ ਇੱਥੇ ਆਇਆ ਹੋਇਆ ਜੀ। ਤੇ ਅਜੇ ਸਤਲੁਜ ਦਰਿਆ ਕਹਿੰਦੇ ਆ ਵੀ ਇਸ ਤੋਂ ਵੀ ਅੱਗੇ ਹੈ ਜੀ, ਜਿਹੜਾ ਕਿ ਦੂਰ ਤੱਕ ਪੈਂਦਾ ਇੱਥੋਂ। ਤੇ ਤੁਸੀਂ ਇਹ ਦੇਖੋ, ਪਾਣੀ ਕਿਵੇਂ ਛੱਲਾਂ ਮਾਰਦਾ ਆ ਰਿਹਾ ਤੇ ਪਾਣੀ ਕਿਵੇਂ ਜਾ ਰਿਹਾ ਜੀ ਮਦਦ ਦੇ ਨਾਲ। ਤੇ ਆਹ ਵੇਖ ਲਓ, ਲੋਕ ਦੂਰੋਂ ਦੂਰੋਂ ਸੇਵਾ ਵੀ ਕਰਨ ਆ ਰਹੇ ਨੇ ਤੇ ਉੱਪਰ ਇਹਨਾਂ ਦੇ ਸਿਰ ਤੇ ਬੱਦਲਾਂ ਦਾ ਵੇਖੋ ਕਿਵੇਂ ਕਾਲਾ ਕਹਿਰ ਆ। ਇਹਨਾਂ ਦਾ ਕੋਈ ਭਰੋਸਾ ਨਹੀਂ, ਕਦੋਂ ਵੀ ਮੀਂਹ ਪਾ ਸਕਦੇ ਨੇ ਜੀ। ਨਾਲ ਹੀ ਧੁੱਪ ਨਿਕਲੀ ਹੋਈ ਹੈ। ਸ਼ੁਕਰਗੁਜ਼ਾਰ ਹਾਂ ਜੀ ਕੁਦਰਤ ਦਾ ਵੀ ਧੁੱਪ ਕੱਢ ਰੱਖੀ ਹੈ, ਹੁਣ ਤਾਂ ਬੰਦ ਕਰ ਦਿਓ ਮੀਂਹ, ਲੋਕਾਂ ਨੂੰ ਬਹੁਤ ਹੀ ਮਿਲ ਗਿਆ ਜੀ। ਵੇਖੋ ਜੀ, ਇੱਧਰ ਵੀ ਪਾਣੀ ਦੇ ਮਾਰ ਨਾਲ ਬਹੁਤ ਹੀ ਫਸਲਾਂ ਬਰਬਾਦ ਹੋ ਗਈਆਂ, ਬਹੁਤ ਹੀ ਢਾਣੀਆਂ, ਜਿਹੜੇ ਲੋਕ ਡੰਗਰ ਵੱਛਾ ਜੋ ਵੀ ਹੈ ਉਹਨਾਂ ਦਾ ਸਭ ਬਾਹਰ ਆ ਗਿਆ ਜੀ ਬੰਨ੍ਹ ਤੇ। ਲੋਕ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਆ ਰਹੇ ਨੇ। ਆਹ ਵੇਖੋ, ਇਹਨਾਂ ਲਈ ਕੀਤਾ ਜਾ ਰਿਹਾ ਜੀ ਪਾਣੀ ਦੀ ਸੇਵਾ, ਪਾਣੀ ਦੀ ਸੇਵਾ, ਜੋ ਪੀਣ ਵਾਲਾ ਪਾਣੀ ਹੈ ਜੀ। ਆਹ ਤੁਸੀਂ ਪੁਲ ਦੇ ਹਾਲਾਤ ਵੇਖ ਸਕਦੇ ਹੋ ਜੀ। ਇਹ ਹੈ ਜੀ ਨੂਰ ਸ਼ਾਹ ਪਿੰਡ ਦਾ ਪੁਲ, ਤਾਂ ਜੋ ਇੱਕ ਪਾਸਾ ਬਣਾਇਆ ਗਿਆ, ਦੂਜਾ ਨਹੀਂ। ਇਹ ਪੁਲ ਉਹਨਾਂ ਟਾਈਮਾਂ 'ਚ ਇਸ ਵਾਸਤੇ ਬਣਾਇਆ ਗਿਆ ਸੀ, ਜੇ ਪਾਕਿਸਤਾਨ ਨਾਲ ਕੋਈ ਵਾਰ ਹੁੰਦੀ ਹੈ ਤਾਂ ਇਹਨੂੰ ਇੱਕ ਛੋਟੇ ਜਿਹੇ ਬੰਬ ਨਾਲ ਇਹਨੂੰ ਤਬਾਹ ਕੀਤਾ ਜਾਏ, ਤਾਂ ਜੋ ਪਾਕਿਸਤਾਨ ਅੱਗੇ ਵੱਲ ਨਾ ਵੱਧ ਸਕੇ। ਤੇ ਆਹ ਦੇਖ ਸਕਦੇ ਹੋ ਸੇਮ ਨਾਲਾ, ਇਹ ਵੀ ਇਸ ਟਾਈਮ ਦਰਿਆ ਦਾ ਰੂਪ ਲੈ ਕੇ ਚੱਲ ਰਿਹਾ ਜੀ। ਨਾਲ ਹੀ ਲੋਕ ਜੋ ਇਸ ਬੰਨ੍ਹ ਦੇ ਉੱਪਰ ਆਪਣਾ ਬਸੇਰਾ ਕਰ ਰਹੇ ਆ, ਜਿਹਨੂੰ ਆਪਾਂ ਗੁਜ਼ਾਰਾ ਕਹਿ ਸਕਦੇ ਹਾਂ, ਕਿਉਂਕਿ ਦੂਰ ਜਾਣਾ ਬਹੁਤ ਮੁਸ਼ਕਲ ਆ ਆਪਣਾ ਘਰ ਬਾਰ ਛੱਡ ਕੇ, ਹੈ ਨਾ ਜੀ। ਤੇ ਨਾਲ ਹੀ ਪੁਲਿਸ ਵਾਲੇ ਵੀਰ ਜੋ ਸੇਵਾ ਦੇ ਨਾਲ ਸੇਵਾ ਕਰ ਰਹੇ ਆ, ਇਹ ਵੀਰ ਇਹਨਾਂ ਨੂੰ ਰੋਕ ਰਹੇ ਨੇ ਤੇ ਨਾਲ ਹੀ ਜੋ ਸੇਵਾ ਲੈ ਕੇ ਆ ਰਹੇ ਆ, ਉਹਨਾਂ ਨੂੰ ਵੀ ਅੱਗੇ ਥੋੜ੍ਹਾ ਥੋੜ੍ਹਾ ਸਮਾਨ ਕਹਿ ਰਹੇ ਆ ਵੀ ਪਹੁੰਚਾਓ, ਜ਼ਿਆਦਾ ਨਹੀਂ। ਲਓ ਜੀ, ਇਹ ਲੋਕ ਪਾਣੀ ਦੇ ਪ੍ਰਭਾਵ ਦੇ ਨਾਲ ਆਹ ਦੇਖ ਸਕਦੇ ਹੋ ਉਹਨਾਂ ਦੇ ਪਾਣੀ, ਇਹ ਲੋਕ ਨਾਲ ਹੀ ਆਪੋ ਆਪਣੇ ਬੰਨ੍ਹ ਪੱਕੇ ਕਰਨ ਜਾ ਰਹੇ ਨੇ। ਬੰਨ੍ਹ ਪੱਕੇ ਕਰਦੇ ਹੋਏ ਤੇ ਤਾਂ ਜੋ ਪਾਣੀ ਅੱਗੇ ਵੱਲ ਨਾ ਮਾਰ ਕਰ ਸਕੇ, ਕਿਉਂਕਿ ਇਹ ਬੰਨ੍ਹ ਟੁੱਟਣ ਦਾ ਵੀ ਕਿਤੇ ਨਾ ਕਿਤੇ ਖਤਰਾ ਲੱਗਦਾ ਜੀ। ਤੇ ਨਾਲ ਹੀ ਦੇਖੋ ਜੀ, ਆਹ ਜਿਹੜੇ ਬਾਰਡਰ ਦੇ ਏਰੀਏ ਦੇ ਪਿੰਡ, ਇਹਨਾਂ ਦਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ। ਤੁਸੀਂ ਇਹ ਦੇਖ ਸਕਦੇ ਹੋ। ਤੇ ਆਹ ਦੇਖ ਲਓ, ਕੋਠੀ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ, ਉੱਪਰ 4-5-5 ਫੁੱਟ ਰਹਿ ਗਿਆ ਪਾਣੀ। ਤੇ ਪਾਣੀ ਦਾ ਵਹਾਵ ਦੇਖੋ ਤੁਸੀਂ ਕਿੰਨਾ ਤੇਜ਼ ਹੈ ਜੀ। ਤੇ ਨਾਲ ਹੀ ਤੁਸੀਂ ਪਾਣੀ ਪਿੱਛੇ ਨਾਲੋਂ ਤਾਂ ਕਈ ਗੁਣਾ ਜ਼ਿਆਦਾ ਪਾਣੀ ਇੱਧਰ ਆ ਗਿਆ ਜੀ। ਇਹ ਹੈ ਜੀ ਅਸਲ ਸਤਲੁਜ ਦਰਿਆ। ਤੇ ਪਾਣੀ ਦੇ ਠੀਕ ਹੈ। ਲਓ ਜੀ, ਆਪਾਂ ਪਹੁੰਚੇ ਹਾਂ।
ਇੱਕ ਮਿੰਟ, ਸ਼ੁਰੂ ਹੋਈ ਹੋਈ ਹੈ।
ਆਪਾਂ ਪਹੁੰਚੇ ਸਤਲੁਜ ਦਰਿਆ ਦੇ ਕੰਢੇ ਤੇ, ਤੇ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ ਪਾਣੀ, ਤੇ ਪਾਣੀ ਦੇ ਵਿੱਚ ਹਾਲਾਤ ਕਿੰਨੇ ਹੀ ਮਾੜੇ ਨੇ ਤੇ ਕਿੰਨੇ ਹੀ ਜ਼ਿਆਦਾ ਤੰਗ ਨੇ। ਤੇ ਆਹ ਵੇਖੋ ਅੱਗੇ, ਆਹ ਪਿੰਡ ਆ ਗਿਆ ਅੱਗੇ ਝੰਗੜ ਭੈਣੀ, ਰੇਤੇ ਵਾਲੀ ਭੈਣੀ, ਤੇ ਨਾਲ ਹੀ ਪਿੰਡ ਹੋਰ ਵੀ ਹੈਗੇ ਆ ਜੀ। ਦੇਖ ਲਓ, ਪਿੰਡਾਂ ਦਾ ਬਹੁਤ ਹੀ ਮਾੜਾ ਹਾਲ ਹੋ ਗਿਆ ਜੀ। ਤੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਮਜ਼ਾਕ ਨਾ ਉਡਾਓ ਗਰੀਬਾਂ ਦਾ, ਬਹੁਤ ਮੰਦਾ ਹਾਲ ਹੋ ਜਾਂਦਾ ਹੈ ਜਦੋਂ ਪਾਣੀ ਆਉਂਦਾ। ਲੋਕਾਂ ਦੇ ਮੇਰਾ ਉਹ ਮਰ ਗਿਆ, ਕਿਹੜਾ ਪਤਾ ਹੈ ਕਿ ਆਹ ਵੇਖੋ ਜੀ, ਮਿੱਟੀ ਦਾ ਪ੍ਰਬੰਧ ਲਗਾਤਾਰ ਹੀ ਕਰਦੇ ਹੋਏ ਤੇ ਤਾਂ ਜੋ ਪਾਣੀ ਕਾਰਨ ਅੱਗੇ ਮਾਰ ਨਾ ਕੀਤੀ ਜਾ ਸਕੇ। ਤੇ ਆਹ ਵੇਖ ਲਓ, ਲੋਕ ਆਪੋ ਆਪਣੇ ਬੰਨਾਂ ਦੇ ਉੱਤੇ ਗੱਟੇ ਭਰ ਕੇ ਲਾਉਂਦੇ ਹੋਏ ਤੇ ਨਾਲ ਹੀ ਲੋਕਾਂ ਦਾ ਬਹੁਤ ਮਾੜਾ ਹਾਲ ਹੈ। ਮੇਰੀ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਦੇ ਵੀ ਪੰਜਾਬ ਤੇ ਖਾਸ ਕਰਕੇ ਹੱਸਣ ਦੀ ਕੋਈ ਜ਼ਿਆਦਾ ਲੋੜ ਨਹੀਂ, ਕਿਉਂਕਿ ਮੁਸੀਬਤਾਂ ਅਕਸਰ ਹੀ ਇਹਨਾਂ ਤੇ ਪਈਆਂ ਨੇ ਤੇ ਅਕਸਰ ਇਹਨਾਂ ਨੇ ਹੀ ਜ਼ਿਆਦਾ ਝੱਲੀਆਂ ਨੇ। ਹੋਰ ਕੋਈ ਸ਼ਹਿਰ ਜਾਂ ਹੋਰ ਕੋਈ ਸਟੇਟ ਦੇ ਉੱਤੇ ਮਾਰ ਆਈ ਹੁੰਦੀ ਤਾਂ ਸੈਂਟਰ ਵੱਲੋਂ ਬਹੁਤ ਮਦਦ ਕੀਤੀ ਜਾਂਦੀ ਹੈ। ਸੈਂਟਰ ਵੱਲੋਂ ਤਾਂ ਕੀ, ਕਿਸੇ ਆਮ ਵੱਡੇ ਵੱਡੇ ਬੰਦਿਆਂ ਵੱਲੋਂ ਮਦਦ ਕੀਤੀ ਜਾਂਦੀ, ਪਰ ਇੱਥੇ ਸਿਰਫ ਆਪਣੇ ਲੋਕ ਹੀ ਖੜ੍ਹੇ ਆ, ਜੋ ਆਮ ਜ਼ਿਮੀਂਦਾਰ ਭਰਾ, ਜੱਟ ਪਰਿਵਾਰ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਜੱਟ ਸੌਦਾ, ਉਹੀ ਕੰਮ ਆਇਆ। ਬਹੁਤ ਦੂਰੋਂ ਦੂਰੋਂ, ਫਰੀਦਕੋਟ, ਮੁਕਤਸਰ, ਬਠਿੰਡਾ, ਹਾਲਾਂਕਿ ਰਾਜਸਥਾਨ ਵੱਲੋਂ, ਹਨੂਮਾਨਗੜ੍ਹ ਸ਼ਹਿਰ ਵੱਲੋਂ ਵੀ ਲੋਕਾਂ ਵਿੱਚ ਰਸਦ ਪਹੁੰਚਾਉਣ ਦੀ ਕਿਰਿਆ ਚੱਲ ਰਹੀ ਸੀ। ਆਹ ਵੇਖੋ, ਉੱਪਰ ਬੱਦਲ ਇਸ ਤੋਂ ਵੀ ਕਾਲੇ, ਬਸ ਇਹਨਾਂ ਦਾ ਵੀ ਕੋਈ ਭਰੋਸਾ ਨਹੀਂ ਕਦੋਂ ਬਾਰਿਸ਼ ਆ ਜਾਣੀ। ਪਾਣੀ ਪਹਿਲਾਂ ਹੀ ਬਹੁਤ ਹੋ ਚੁੱਕਿਆ। ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਦਿੰਦੇ ਨਹੀਂ, ਜਦੋਂ ਨਹੀਂ ਲੋੜ ਹੁੰਦੀ ਉਦੋਂ ਸਾਡੇ ਵੱਲ ਪਾਣੀ ਬਹੁਤ ਹੀ ਜ਼ਿਆਦਾ ਆਇਆ ਰਹਿੰਦਾ ਜੀ। ਸਾਡੇ ਪਿੱਛੇ ਦੇਖ ਸਕਦੇ ਹੋ ਪਾਣੀ, ਪਾਣੀ ਦੇ ਨਾਲ ਨਾਲ। ਤੇ ਆਹ ਤੁਸੀਂ ਦੇਖੋ, ਲੋਕ ਆਪੋ ਆਪਣੇ ਗੱਟੇ ਭਰ ਕੇ ਰੱਖ ਰਹੇ ਨੇ ਪਿੱਛੇ, ਤੇ ਇੱਧਰ ਫਸਲਾਂ ਖੜ੍ਹੀਆਂ ਨੇ ਜੀ, ਤੇ ਇਹ ਬੰਨ੍ਹ ਨੂੰ ਮਜ਼ਬੂਤ ਕਰਦੇ ਹੋਏ ਤਾਂ ਜੋ ਲੋਕ ਆਪੋ ਆਪਣਾ ਫਸਲਾਂ ਦੀ ਸਫਾਈ ਕਰ ਸਕਣ। ਦੇਖੋ ਜੀ, ਪਾਣੀ ਇੱਥੋਂ ਸਿਮਣ ਕਾਰਨ ਇੱਧਰ ਵੀ ਫਸਲ ਖੜ੍ਹੀ ਹੈ। ਇਹ ਲੋਕ ਇਹ ਤਾਂ ਨਾ ਬਰਬਾਦ ਹੋਏ ਪਾਣੀ, ਤਾਂ ਜੋ ਗੱਟਿਆਂ ਦੇ ਵਿੱਚ। ਅੰਕਲ, ਪਾਣੀ ਕੱਲ੍ਹ ਨਾਲੋਂ ਵਧਿਆ ਕਿ ਘਟਿਆ ਜੀ? ਕੁਝ ਫਰਕ ਪਿਆ ਕਿ ਨਹੀਂ? ਹਜੇ ਵਧਿਆ ਜੀ ਪਾਣੀ ਹੋਰ? ਅੱਛਾ ਜੀ, ਪਾਣੀ ਵਧਣ ਦੇ ਅਕਸਰ ਹੀ ਚਾਂਸ ਵਧੀ ਜਾ ਰਹੇ ਆ। ਔਰ ਅੱਗੇ ਕੋਈ ਵੀ, ਆਹ ਦੇਖੋ, ਬੰਨ੍ਹ ਦੇ ਨਾਲ ਨਾਲ ਗੱਟੇ ਜਾਂ ਜੋ ਪਾਣੀ ਸਿੰਮੇ ਨਾ ਜੀ ਅੱਗੇ। ਇਹ ਹੈ ਜੀ ਬੰਨ੍ਹ, ਬੰਨ੍ਹ ਤੋਂ ਅੱਗੇ ਨਾਲ ਨਾਲ ਮਿੱਟੀ ਪਾਈ ਜਾ ਰਹੀ ਹੈ। ਮਿੱਟੀ ਦੇ ਨਾਲ ਇੱਧਰ ਫਸਲਾਂ ਖੜ੍ਹੀਆਂ ਨੇ, ਤਾਂ ਜੋ ਇਹ ਫਸਲਾਂ, ਕੁਝ ਕੁ ਤਾਂ ਫਸਲਾਂ ਬਚਾਈਆਂ ਜਾ ਸਕਣ। ਇੱਧਰ ਦਾ ਪਾਣੀ ਵੱਧ ਗਿਆ ਜੀ। ਆਹ ਦੇਖੋ, ਪਿੰਡਾਂ ਦੇ ਵਿੱਚ ਲੋਕ ਬੈਠੇ ਜਿਹੜੇ, ਉਹਨਾਂ ਲਈ ਬਹੁਤ ਹੀ ਔਖੀ ਘੜੀ।
ਹੈਲੋ, ਹਾਂਜੀ, ਹਾਂਜੀ।
ਨਹੀਂ, ਚੋਰੀ ਦਾ ਕੋਈ ਭਰੋਸਾ ਨਹੀਂ, ਇੱਥੇ ਚੋਰੀ ਵੀ ਕੀਤੀ ਜਾ ਸਕਦੀ ਬਾਈ, ਕੋਈ ਉਹ ਨਹੀਂ ਆਪਾਂ ਕਹਿ ਸਕਦੇ।
ਇਹ ਕੰਮਾਂ ਦੇ ਐਵੇਂ ਰੰਜ ਨਿਕਲਦੇ ਨੇ, ਕਈ ਵਾਰ ਕਈ ਰੌਲੇ ਰੂਲੇ ਹੁੰਦੇ ਨੇ ਜੀ।
ਹਾਂ, ਕਈ ਮੰਨ ਕੇ ਚੱਲ ਜੇ ਕੰਧ ਥੱਲੋਂ ਮਾੜੀ ਕਰਤੀ, ਉਹਨਾਂ ਦਾ ਤਾਂ ਸਾਰਾ ਮੁੱਦਾ।
ਸਹੀ ਗੱਲ ਹੈ।
ਭੰਗ ਪੋਦੜਾ ਥੱਲੇ ਜਾ ਡਿੱਗਣਾ ਵੀ ਚੱਲੋ ਜੀ, ਇਹ ਤਾਂ ਗਿਆ।
ਮੇਰ ਕੇ ਪੰਪ ਨਿਕਲਣੀ ਹੈਗੀ, ਉਹ ਮਗਰੋਂ ਟੈਂਕੀ ਰੱਖੀ ਬੈਠੀ ਤੇ ਪਾਣੀ ਟੋਇਆ ਮਾਰੀ ਬੈਠੀ, ਉਹਨਾਂ ਦੇ ਨੀਂਦਾਂ ਹੀ ਬੈਠੀਆਂ ਜਾਂਦੀਆਂ। ਹੁਣ ਬੰਦ ਹੋ ਜਾਣ, ਹੁਣ ਪਤਾ ਲੱਗੇਗਾ।
ਇਹ ਵੀਰ ਨੂਰ ਸ਼ਾਹ ਪੁਲ ਤੇ ਸੇਵਾ ਕਰ ਰਹੇ ਨੇ ਤਾਂ ਜੋ ਡੰਗਰਾਂ ਦਾ ਚਾਰਾ ਅਚਾਰ ਲੈ ਕੇ ਆਏ। ਵੀਰ, ਕਿਹੜੇ ਪਿੰਡੋਂ ਆਏ ਆ ਜੀ?
ਰਾਏਕੋਟ ਤੋਂ ਵੀਰੇ।
ਹਾਂਜੀ?
ਰਾਏਕੋਟ, ਜ਼ਿਲ੍ਹਾ ਲੁਧਿਆਣਾ ਜੀ।
ਅੱਛਾ, ਰਾਏਕੋਟ ਤੋਂ ਆਏ ਹੋ ਬਾਈ, ਬਹੁਤ ਦੂਰੋਂ ਆਏ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਹ ਮੱਕੀ ਦਾ ਅਚਾਰ ਹੈ ਜੀ?
ਹਾਂਜੀ, ਮੱਕੀ ਦਾ।
ਮੱਕੀ ਦਾ, ਅੱਛਾ, ਡੰਗਰਾਂ ਵਾਸਤੇ ਹੈ ਜੀ।
13 ਘੰਟੇ ਲੱਗ ਗਏ ਹਨ ਟੋਟਲ।
ਠੀਕ ਹੈ ਵੀਰ ਜੀ।
ਪੰਜ ਟਰਾਲੀਆਂ ਲੈ ਕੇ ਆਏ ਸੀ।
ਬਿਲਕੁਲ, ਧੰਨਵਾਦ ਵੀਰ। ਤੁਸੀਂ ਆਏ ਸੀ ਵੀਰ ਨਾਲ?
ਹਾਂਜੀ, ਹਾਂਜੀ।
ਲਓ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਲੈ ਕੇ ਆਏ ਹੋ। ਆਪਾਂ ਪਹੁੰਚੇ ਸੀ ਤੇ ਇਹ ਵੀਰ ਸੇਵਾ ਲੈ ਕੇ ਆ ਰਹੇ ਆ ਜੀ ਤੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਲਵਾ ਕੇ ਸੇਵਾ ਕੀਤੀ ਜਾ ਰਹੀ ਹੈ। ਪਿੰਡ ਦੂਰੋਂ ਆਏ ਆ, ਰਾਏਕੋਟ ਤੋਂ, ਜ਼ਿਲ੍ਹਾ ਲੁਧਿਆਣਾ ਤੋਂ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤਾਂ ਜੋ ਲੋਕ ਡੰਗਰਾਂ ਵਾਸਤੇ ਚਾਰਾ ਲੈ ਕੇ ਆਏ। ਅੱਧੀ ਕੁ ਉਹਨਾਂ ਨੇ ਵਿੱਚ ਤੂੜੀ ਲੈ ਕੇ ਆਏ ਤੇ ਉੱਪਰ ਉਹਨਾਂ ਨੇ ਅਚਾਰ ਲੱਦਿਆ ਹੋਇਆ ਜੀ। ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅਚਾਰ ਲਈ, ਤਾਂ ਜੋ ਲੋਕ ਇਹਨਾਂ ਦਾ ਲੋਕਾਂ ਨੂੰ ਪ੍ਰਬੰਧ ਕੀਤਾ ਜਾ। ਦੇਖ ਲਓ, ਲੋਕਾਂ ਦਾ ਆਉਣਾ ਜਾਣਾ ਕਿੰਨਾ ਲੱਗਾ ਹੋਇਆ, ਲੋਕ ਬਹੁਤ ਹੀ ਪਰੇਸ਼ਾਨ ਹੋਏ ਆ। ਇੱਕ ਗੱਲ ਕਹਿਣਾ ਚਾਹੁੰਦੇ ਆ ਵੀਰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਫਤ ਆਉਂਦੀ ਤਾਂ ਪੰਜਾਬ ਦੇ ਲੋਕ ਪੰਜਾਬ ਨਾਲ ਹੀ ਖੜ੍ਹੇ ਆ, ਹੋਰ ਕੋਈ ਲੋਕ ਬਹੁਤ ਘੱਟ ਖੜ੍ਹੇ ਆ, ਪਰ ਬਿਲਕੁਲ ਨਾ ਮਾਤਰ। ਤੁਸੀਂ ਆ ਵੇਖੋ ਤੇ ਕਿਸੇ ਦੀ ਗਰੀਬੀ ਦਾ ਮਜ਼ਾਕ ਕਹਿੰਦੇ ਨਹੀਂ ਉਡਾਈ ਦਾ, ਉਹ ਗੱਲ ਹੈ ਜੀ। ਅੱਜ ਕੱਲ੍ਹ ਬਾਰਡਰ ਦੇ ਇਲਾਕਿਆਂ ਦੇ ਵਿੱਚ ਪਾਣੀ ਹੈ ਤੇ ਉਹਨਾਂ ਦੇ ਹਾਲਾਤ ਮਾੜੇ ਆ ਜੀ, ਤੇ ਉਹਨਾਂ ਦੇ ਮਜ਼ਾਕ ਨਹੀਂ ਉਡਾਈ ਦਾ। ਸਾਡੇ ਪਿੱਛੇ ਤੁਸੀਂ ਆ ਦੇਖ ਸਕਦੇ ਹੋ, ਵੀਰ ਸੇਵਾ ਕਰ ਰਹੇ ਨੇ। ਇਹਨਾਂ ਦਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ, ਤਾਂ ਜੋ ਲੋਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਧੰਨਵਾਦ। ਲੋ ਵੀ ਮਿੱਤਰੋ, ਅਸੀਂ ਉਧਰ ਦਰਿਆ ਵੱਲ ਦੇਖ ਕੇ ਅਸੀਂ ਅੱਗੇ ਵਾਲੇ ਜਿਹੜੇ ਪਾਣੀ ਦਾ ਫਲੋ ਜ਼ਿਆਦਾ ਵੱਧ ਰਿਹਾ ਸੀ, ਉਧਰ ਖੇਤਰ 'ਚ ਆਏ ਹਾਂ। ਆਹ ਦੇਖ ਲਓ ਜੀ, ਸੜਕਾਂ ਦੇ ਉੱਪਰੋਂ ਦੀ ਕ੍ਰੋਸ ਹੋ ਰਿਹਾ ਜੀ। ਇਹ ਨੇ ਸੜਕਾਂ ਖੇਤਾਂ ਦੇ ਵਿੱਚ ਦੀ ਜਾਣ ਵਾਲੀਆਂ। ਅਸੀਂ ਦੇਖਣ ਆਏ ਸੀ ਇਹਨਾਂ ਦਾ ਮਾਹੌਲ ਵੀ ਕੀ ਸੀਨ ਹੈ ਸੜਕਾਂ ਦੇ ਉੱਪਰ ਦੀ। ਪਾਣੀ ਪਹਿਲਾਂ ਕਹਿੰਦੇ ਘਟ ਗਿਆ ਜੀ, ਘਟ ਗਿਆ, ਅਸੀਂ ਆਪ ਖੁਦ ਆਏ ਹਾਂ ਤੇ ਪਰ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੁਸੀਂ ਆ ਵੇਖੋ ਜੀ, ਪਾਣੀ ਦਾ ਫਲੋ ਵੱਧਦਾ ਹੋਇਆ। ਪਾਣੀ ਵੇਖੋ ਜੀ, ਸੜਕ ਦੇ ਉੱਪਰੋਂ ਫਲੋ ਅੱਗੇ ਨਾਲੋਂ ਵੀ ਜ਼ਿਆਦਾ ਹੋ ਗਿਆ ਜੀ।